ਅਮਨਪ੍ਰੀਤ ਇੱਕ ਵਧੀਆ ਵਿਦਿਆਰਥੀ ਸੀ। ਉਸਦੇ ਮਾਪੇ ਪੰਜਾਬੀ ਵਿੱਚ ਗੱਲ ਕਰਦੇ, ਪਰ ਉਹ ਹਮੇਸ਼ਾ ਅੰਗਰੇਜ਼ੀ ਬੋਲਣ ਦੀ ਕੋਸ਼ਿਸ਼ ਕਰਦਾ। ਉਹ ਸੋਚਦਾ, ਜੇ ਮੈਂ ਪੰਜਾਬੀ ਬੋਲਾਂਗਾ ਤਾਂ ਲੋਕ ਮੈਨੂੰ ਪੇਂਡੂ ਸਮਝਣਗੇ। ਇੱਕ ਦਿਨ ਉਸਦੇ ਸਕੂਲ ਵਿੱਚ ਭਾਸ਼ਾ ਦਿਵਸ ਮਨਾਇਆ ਗਿਆ। ਇੱਕ ਸਿੱਖਿਆਵਾਨ ਵਿਅਕਤੀ, ਜੋ ਦੂਰ ਦੇਸ਼ ਤੋਂ ਆਇਆ ਸੀ, ਉਸਨੇ ਬਹੁਤ ਹੀ ਸੋਹਣੇ ਸ਼ਬਦ ਕਹੇ, "ਭਾਸ਼ਾ ਬੋਲਣ ਦੀ ਚੀਜ਼ ਨਹੀਂ, ਇਹ ਤੁਹਾਡੀ ਪਹਿਚਾਣ ਹੈ। ਜਿਹੜੀ ਕੌਮ ਆਪਣੀ ਮਾਂ ਬੋਲੀ ਨੂੰ ਭੁਲਾਉਂਦੀ ਹੈ, ਉਹ ਆਪਣਾ ਵਜੂਦ ਗਵਾ ਦਿੰਦੀ ਹੈ।" ਇਹ ਗੱਲ ਅਮਨਪ੍ਰੀਤ ਦੇ ਦਿਲ ਨੂੰ ਲੱਗੀ। ਉਹ ਸੋਚਣ ਲੱਗਾ, ਜੇ ਪੰਜਾਬੀ ਨਹੀਂ ਬੋਲਾਂਗੇ ਤਾਂ ਸਾਡੀ ਆਉਣ ਵਾਲੀ ਪੀੜ੍ਹੀ ਵੀ ਇਸ ਤੋਂ ਦੂਰ ਹੋ ਜਾਵੇਗੀ। ਉਸਨੇ ਫੈਸਲਾ ਕੀਤਾ ਕਿ ਹੁਣ ਆਪਣੇ ਘਰ, ਦੋਸਤਾਂ ਤੇ ਸਮਾਜ ਵਿੱਚ ਪੰਜਾਬੀ ਨੂੰ ਫਿਰ ਤੋਂ ਵਧਾਵਾਂਗਾ। ਉਸਨੇ ਪੰਜਾਬੀ ਲਿਖਣੀ ਵੀ ਸਿੱਖੀ ਅਤੇ ਪੰਜਾਬੀ ਸਾਹਿਤ ਪੜ੍ਹਨਾ ਸ਼ੁਰੂ ਕਰ ਦਿੱਤਾ। ਕੁਝ ਮਹੀਨੇ ਬਾਅਦ ਉਸਨੇ ਇੱਕ ਪੰਜਾਬੀ ਮੁਕਾਬਲੇ ਵਿੱਚ ਹਿੱਸਾ ਲਿਆ। ਜਦ ਉਹ ਮੰਚ ਉੱਤੇ ਗੱਲ ਕਰ ਰਿਹਾ ਸੀ, ਤਾਂ ਹਾਲ ਤਾਲੀਆਂ ਨਾਲ ਗੂੰਜ ਪਿਆ। ਉਸਨੂੰ ਮਹਿਸੂਸ ਹੋਇਆ ਕਿ ਮਾਂ ਬੋਲੀ ਪੰਜਾਬੀ ਉਸਦੀ ਤਾਕਤ ਹੈ, ਨਾ ਕਿ ਕਮਜ਼ੋਰੀ। ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਅਸੀਂ ਜਿੰਨੀਆਂ ਵੀ ਭਾਸ਼ਾਵਾਂ ਨੂੰ ਸਿੱਖੀਏ, ਪਰ ਆਪਣੀ ਬੋਲੀ ਨੂੰ ਕਦੇ ਨਾ ਭੁਲਾਈਏ, ਕਿਉਂਕਿ ਇਹ ਸਾਡੇ ਵਿਰਸੇ ਦੀ ਪਹਿਚਾਣ ਹੈ। ਜਿਸ ਭਾਸ਼ਾ ਵਿੱਚ ਤੁਸੀਂ ਸੁਪਨੇ ਦੇਖਦੇ ਹੋ, ਉਹ ਤੁਹਾਡੀ ਆਤਮਾ ਦੀ ਆਵਾਜ਼ ਹੁੰਦੀ ਹੈ।